ਇਸ ਚਰਚਾਵਾਂ ਨੇ ਵੀ ਸ਼ਾਇਦ ਉਹਨੂੰ ਐਮਪੀ ਦੀ ਟਿਕਟ ਮਿਲ ਜੇ, ਤੇ ਕਿਆ ਤੁਹਾਨੂੰ ਲੱਗਦਾ ਕਿ ਪਿਓ ਪੁੱਤਰਾਂ ਦੇ ਸਿੰਗ ਫਸਣਗੇ ਔਰ ਕਿਸ ਤਰ੍ਹਾਂ ਦੀ ਰੂਪ ਰੇਖਾ ਤੁਸੀਂ ਬਣਾਓਗੇ?
ਫਿਰ ਨਿਤਰੂ ਵੜੇਵੇਂ ਖਾਣੀ, ਕੁੰਡੀਆਂ ਦੇ ਸਿੰਗ ਫਸ ਗਏ। ਬਿਲਕੁਲ ਤਿਆਰ ਹਾਂ। ਬਾਪ ਬਾਪ ਹੀ ਹੁੰਦਾ, ਬੇਟਾ ਬੇਟਾ ਹੀ ਹੁੰਦਾ। ਬਿਲਕੁਲ ਲੜੂੰਗਾ।
ਇਸ ਤੋਂ ਇਲਾਵਾ ਇਹ ਤੁਸੀਂ ਦੱਸੋ ਵੀ ਜਿਸ ਤਰ੍ਹਾਂ ਆਪਣਾ ਸਰਹੱਦੀ ਖੇਤਰ ਹੈ, ਬਹੁਜਨ ਸਮਾਜ ਪਾਰਟੀ ਨੇ ਸੁਰਿੰਦਰ ਕੰਬੋਜ ਨੂੰ ਉਮੀਦਵਾਰ ਐਲਾਨਿਆ, ਜਿਹੜੇ ਕਿ ਜਲਾਲਾਬਾਦ ਦੇ ਵਿਧਾਇਕ goldy kamboj ਦੇ ਫਾਦਰ ਹਨ। ਦੇਖਦੇ ਹਾਂ ਇਹਨਾਂ ਦੇ ਪਿਓ ਪੁੱਤਰਾਂ ਦੇ ਕਿਸ ਤਰ੍ਹਾਂ ਸਿੰਗ ਫਸਦੇ ਹਨ ਔਰ ਜਾਣਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਨੂੰ ਇਸ ਤਰ੍ਹਾਂ ਦੁਬਾਰਾ ਇਹ ਇਸ ਜ਼ਿਲ੍ਹੇ 'ਚ ਕਿਸ ਤਰ੍ਹਾਂ ਉੱਪਰ ਚੁੱਕਣਗੇ। ਹਾਂਜੀ ਕੰਬੋਜ ਸਾਹਿਬ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਜਦ ਤੁਹਾਨੂੰ ਬਹੁਜਨ ਸਮਾਜ ਪਾਰਟੀ ਦੀ ਟਿਕਟ ਮਿਲੀ ਹੈ।
ਹਾਂਜੀ, ਤੁਸੀਂ ਆਏ ਹੋ welcome.
ਜੀ,
ਮੈਂ ਸਭ ਤੋਂ ਪਹਿਲੇ
ਜੀ
ਬਹੁਜਨ ਸਮਾਜ ਪਾਰਟੀ ਦੀ ਸਾਰੀ ਲੀਡਰਸ਼ਿਪ, ਭੈਣ ਮਾਇਆਵਤੀ ਜੀ ਤੇ ਨਾਲ ਗੜ੍ਹੀ ਸਾਹਿਬ ਜੋ ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਇੱਕ ਜ਼ਿਮੀਂਦਾਰ ਦੇ ਬੇਟੇ ਨੂੰ ਟਿਕਟ ਦੇ ਕੇ ਨਵਾਜਿਆ। ਮੈਂ ਇਹ ਜਿਹੜੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਊਂਗਾ ਤੇ ਸਾਰੀ ਪਾਰਟੀ ਦਾ ਮੈਂ ਬੜਾ ਸ਼ੁਕਰਗੁਜ਼ਾਰ ਹਾਂ, ਉਹਨਾਂ ਨੂੰ ਵਧਾਈ ਦਿੰਦਾ ਹਾਂ।
ਤੁਸੀਂ ਸਮਝਦੇ ਹੋ ਕਿ ਪਹਿਲੇ ਵੀ ਇੱਥੇ ਮੋਹਨ ਸਿੰਘ ਫਲੀਆਂ ਵਾਲੇ ਬਹੁਜਨ ਸਮਾਜ ਪਾਰਟੀ ਦੇ ਐਮਪੀ ਰਹੇ ਨੇ ਔਰ ਮੈਂ ਕਿਹਾ ਦੋ ਔਰ ਤਿੰਨ ਵਾਰ ਸ਼ਾਇਦ ਟੈਨਿਓਰ 'ਚ ਇੱਥੇ ਰਹੇ ਨੇ ਪਰ ਉਹਨਾਂ ਨੇ ਆਪਣੇ ਕਾਰਜਕਾਲ ਦੇ ਦੌਰਾਨ ਕੋਈ ਐਸੇ ਹਲਕੇ ਦਾ ਜਿਹੜਾ ਕਿ ਆਪਣਾ ਸਰਹੱਦੀ ਇਲਾਕਾ ਹੈ, ਕੋਈ ਡਿਵੈਲਪਮੈਂਟ ਦੇ ਕੰਮ ਨਹੀਂ ਕੀਤੇ।
ਜੀ,
ਤੁਸੀਂ ਵੀ ਇਸ ਨੂੰ ਭਲੀ ਭਾਂਤੀ ਸਮਝਦੇ ਹੋ। ਉਹ ਜਿਹੜੇ ਪੈਂਡਿੰਗ ਪਏ ਨੇ ਕੰਮ ਨੇ, ਉਹ ਕਿਸ ਤਰ੍ਹਾਂ ਪੂਰੇ ਹੋਣਗੇ ਔਰ ਕਿਸ ਤਰ੍ਹਾਂ ਦਾ ਤੁਸੀਂ ਰੂਪ ਲੈ ਕੇ ਲੋਕਾਂ 'ਚ ਵੋਟਰਾਂ 'ਚ ਜਾਓਗੇ?
ਨਹੀਂ, ਕੰਮ ਉਹਨਾਂ ਵੀ ਕੀਤੇ ਆ। ਜਿਹੜੀਆਂ ਜ਼ਮੀਨਾਂ ਕੁਝ ਪਹਿਲਾਂ ਪੱਕੀਆਂ ਹੋਈਆਂ ਸੀ, ਉਹਨਾਂ ਵੀ ਰੌਲਾ ਪਾਇਆ ਸੀ। ਹੁਣ ਜਿੰਨਾ ਮੈਂ ਸਭ ਤੋਂ ਪਹਿਲਾਂ ਕੰਮ ਇਹ ਕਰੂੰਗਾ, ਬਾਰਡਰ ਪੱਟੀ 'ਤੇ ਜਿਹੜੀਆਂ ਜ਼ਮੀਨਾਂ ਕੱਚੀਆਂ ਪਈਆਂ ਨੇ, ਉਹਨਾਂ ਨੂੰ ਮੈਂ ਉੱਥੇ ਪਾਰਲੀਮੈਂਟ ਦੇ ਵਿੱਚ ਰੌਲਾ ਪਾ ਕੇ ਉਹਨਾਂ ਨੂੰ ਪੱਕੀਆਂ ਕਰਾ ਕੇ ਲੋਕਾਂ ਨੂੰ ਉਹਨਾਂ ਦਾ ਹੱਕ ਦਵਾਊਂਗਾ, ਰਜਿਸਟਰੀਆਂ ਕਰਾ ਕੇ। ਅਤੇ ਸ਼ਹਿਰਾਂ ਦੇ ਵਿੱਚ ਜਿਹੜੀਆਂ ਕਲੋਨੀ ਦੇ ਵਿੱਚ ਜਿਹੜੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ, ਉਹ ਵੀ ਮੈਂ ਪੂਰੀ ਮਿਹਨਤ ਕਰਕੇ ਕਰਾਊਂਗਾ, ਲੋਕਾਂ ਨੂੰ ਲੋਕਾਂ ਦੇ ਹੱਕ ਦਵਾਊਂਗਾ।
ਉਹਨੂੰ ਕਿਸ ਤਰ੍ਹਾਂ ਤੁਸੀਂ ਜੇਲ੍ਹ ਵੀ ਉਹਦੇ ਵਿੱਚ ਕੱਟੀ, ਉਹਦੀ ਸੱਚਾਈ ਕੀ ਹੈ? ਉਹ ਕਿਹਨਾਂ ਦਾ ਲੋਕਾਂ ਦਾ ਹੱਥ ਸੀਗਾ?
ਦੇਖੋ ਜੀ, ਮੇਰੇ ਕੋਲ ਤਾਂ ਅਸੀਂ ਲੀਡਰ ਬੰਦੇ ਹਾਂ, ਕੋਈ ਆ ਕੇ ਫਰਿਆਦ ਕਰੂਗਾ, ਅਸੀਂ ਤਾਂ ਉਹਦੀ ਗੱਲ ਸੁਣਨੀ ਆ। ਜੇ ਉਸ ਗੱਲ ਨੂੰ ਕੋਈ ਉਛਾਲ ਕੇ, ਉਸ ਗੱਲ ਨੂੰ ਮੁੱਦਾ ਬਣਾ ਕੇ, ਮੇਰੀ ਤਾਕਤ ਨੂੰ ਵਧਿਆ ਹੋਇਆ ਵੇਖ ਕੇ, ਲੋਕਪ੍ਰਿਅਤਾ ਨੂੰ ਵਧਿਆ ਹੋਇਆ ਵੇਖ ਕੇ ਕਿਸੇ ਨੂੰ ਬਰਦਾ ਬਰਦਾਸ਼ਤ ਨਹੀਂ ਹੁੰਦਾ। ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀਆਂ ਵੀ ਉੱਥੇ ਤਾਂ ਮੇਲੇ ਲੱਗੇ ਹੋਏ ਨੇ, ਸਾਰੇ ਲੋਕ ਮੇਰੇ ਕੋਲ ਆਉਂਦੇ, ਮੈਂ ਪਿਆਰ ਕਰਦਾ, ਚਾਲੀ ਸਾਲ ਤੋਂ ਉਹਨਾਂ ਦੀ ਸੇਵਾ ਕਰਦਾ। ਇਹ ਸਾਰੀ ਇੱਕ ਸਾਜ਼ਿਸ਼ ਰਚੀ ਗਈ ਹੈ। ਜੋ ਦੁੱਧ ਦਾ ਦੁੱਧ ਹੋ ਗਿਆ, ਪਾਣੀ ਦਾ ਪਾਣੀ ਹੋ ਗਿਆ, ਸਾਰੀ ਉਹਨਾਂ ਦੀ ਕਰਤੂਤ ਸਾਹਮਣੇ ਆ ਗਈ ਹੈ। ਜੋ ਸੁਨੀਲ ਕੁਮਾਰ ਮਾਸਟਰ ਸੀ, ਜਿਹਦੇ ਵੱਲੋਂ ਸੀ, ਉਹਨੇ ਖੁੱਲ੍ਹ ਕੇ ਉੱਥੇ ਕੋਰਟ ਦੇ ਵਿੱਚ ਵੀ ਬਿਆਨ ਦਿੱਤੇ ਆ, ਐਫੀਡੇਵਿਟ ਵੀ ਦਿੱਤਾ ਵੀ ਇਹਨਾਂ ਮੈਨੂੰ ਉੱਥੇ ਅੰਦਰ ਤਾੜ ਕੇ ਮੇਰੇ ਕੋਲ ਸਾਰਾ ਕੋਈ ਨਜਾਇਜ਼ ਮੇਰੇ ਕੋਲ ਬਿਆਨ ਲੈ, ਸਾਰਾ ਹੀ ਉੱਥੇ ਹੀ ਸਾਰੀ ਪੁਲਿਸ, ਸਾਰਾ ਪ੍ਰਸ਼ਾਸਨ ਇਕੱਠਾ ਹੋ ਕੇ ਉੱਥੇ ਇਹਨਾਂ ਕੋਲ ਪੱਲਿਓਂ ਪੈਸੇ ਦੇ ਕੇ ਇਹ ਗੰਦੀ ਹਰਕਤ ਕੀਤੀ। ਉਹਦਾ ਨਤੀਜਾ ਇਹਨਾਂ ਨੂੰ ਭੁਗਤਣਾ ਪਿਆ, ਤਾਂ ਕਰਕੇ ਇਹਨਾਂ ਨੂੰ ਹੁਣ ਵੀ ਭੁਗਤਣਾ ਪਏਗਾ ਆਉਣ ਵਾਲੇ ਸਮੇਂ 'ਚ।
ਉਹ ਕਿਹੜੇ ਲੋਕ ਸੀਗੇ? ਤੁਹਾਡੇ ਨਾਂ ਰੋਸ਼ਨ ਪਾਓ, ਕਿਹੜੇ ਲੋਕ ਸੀ
ਉਹ ਤੁਸੀਂ ਖੁਦ ਜਾਣਦੇ ਹੀ ਹੋ।
ਇਸ ਚਰਚਾਵਾਂ ਨੇ ਵੀ ਸ਼ਾਇਦ ਉਹਨੂੰ ਐਮਪੀ ਦੀ ਟਿਕਟ ਮਿਲ ਜੇ, ਤੇ ਕਿਆ ਤੁਹਾਨੂੰ ਲੱਗਦਾ ਕਿ ਪਿਓ ਪੁੱਤਰਾਂ ਦੇ ਸਿੰਗ ਫਸਣਗੇ ਔਰ ਕਿਸ ਤਰ੍ਹਾਂ ਦੀ ਰੂਪ ਰੇਖਾ ਤੁਸੀਂ ਬਣਾਓਗੇ?
ਫਿਰ ਨਿਤਰੂ ਵੜੇਵੇਂ ਖਾਣੀ, ਕੁੰਡੀਆਂ ਦੇ ਸਿੰਗ ਫਸ ਗਏ। ਬਿਲਕੁਲ ਤਿਆਰ ਹਾਂ। ਬਾਪ ਬਾਪ ਹੀ ਹੁੰਦਾ, ਬੇਟਾ ਬੇਟਾ ਹੀ ਹੁੰਦਾ। ਬਿਲਕੁਲ ਲੜੂੰਗਾ।
ਇਸ ਤੋਂ ਇਲਾਵਾ ਇਹ ਤੁਸੀਂ ਦੱਸੋ ਵੀ ਜਿਸ ਤਰ੍ਹਾਂ ਆਪਣਾ ਸਰਹੱਦੀ ਖੇਤਰ ਹੈ, ਇੱਥੇ ਐਜੂਕੇਸ਼ਨ ਔਰ ਹੈਲਥ ਦੀ ਕਿੰਨੀ ਕਮੀ ਹੈ ਔਰ ਕਿੰਨਾ ਟਾਈਮ ਤੋਂ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਇੱਥੋਂ ਦਾ ਕੋਈ ਸੁਧਾਰ ਨਹੀਂ ਹੋਇਆ।
ਹਾਂਜੀ ਹਾਂਜੀ ਹਾਂਜੀ
ਇੰਨੀ ਸਰਕਾਰਾਂ ਆਈਆਂ, ਇੰਨੇ ਲੀਡਰ ਆਏ, ਵਾਅਦੇ ਹਰ ਕਰਕੇ ਚਲੇ ਗਈਆਂ। ਇੱਥੇ ਹਸਪਤਾਲ ਵੀ ਬੜਾ ਵਧੀਆ ਬਣਾਇਆ ਗਿਆ, ਪਰ ਡਾਕਟਰ ਦੀ ਘਾਟ ਹੈ, ਇਲਾਜ ਲਈ ਲੋਕਾਂ ਨੂੰ ਬੜੇ ਦੂਰ ਦੂਰ ਜਾਣਾ ਪੈਂਦਾ। ਇਹਦੇ ਲਈ ਤੁਸੀਂ ਆਪਣੀ ਪਾਰਟੀ ਤਰਫੋਂ ਕੀ ਏਜੰਡਾ ਲੈ ਕੇ ਵੋਟਰਾਂ ਵਿੱਚ ਜਾਓਗੇ?
ਮੈਂ ਵੋਟਰਾਂ 'ਚ ਇਹ ਏਜੰਡਾ ਲੈ ਕੇ ਜਾਊਂਗਾ, ਦਰੀ ਮੇਰੀ ਕਾਰ ਦੇ ਵਿੱਚ ਰੱਖ ਦਿੱਤੀ, ਅੱਗੇ ਮੈਂ ਫੋਨ ਨਹੀਂ ਸੀ ਕਰ ਸਕਦਾ, ਮੇਰੇ ਹੱਥ ਬੰਨੇ ਹੋਏ ਸੀ। ਮੈਂ ਇੱਕ ਆਜ਼ਾਦ ਪੰਛੀ ਹਾਂ, ਅੱਜ ਤੱਕ ਜ਼ਿੰਦਗੀ 'ਚ ਆਜ਼ਾਦ ਹੀ ਰਿਹਾ ਮੈਂ। ਜੇ ਕਿਸੇ ਪਾਰਟੀ 'ਚ ਵੀ ਰਿਹਾ ਤਾਂ ਮੈਂ ਡਟ ਕੇ ਰਿਹਾ, ਸੱਚਾ ਸੁੱਚਾ ਵਰਕਰ ਬਣ ਕੇ ਰਿਹਾ। ਮੈਂ ਅੱਜ ਤੱਕ ਕਿਸੇ ਦਾ ਕੰਮ ਕਰਾਇਆ, ਦਿੱਲੀ ਤੱਕ ਗਿਆ, ਮੈਂ ਤੇਲ ਤੱਕ ਨਹੀਂ ਗੱਡੀ 'ਚ ਪਵਾਇਆ, ਇਹ ਮੇਰਾ ਰਿਕਾਰਡ ਹੈ। ਅੱਜ ਤੱਕ ਕਿਸੇ ਗਰੀਬ ਦਾ ਮੈਂ ਦਿਲ ਨਹੀਂ ਦੁਖਾਇਆ। ਜੋ ਵੀ ਮੇਰੇ ਕੋਲ ਆਉਂਦਾ ਖੁਸ਼ ਹੋ ਕੇ ਜਾਂਦਾ।
ਤੁਹਾਨੂੰ
ਅਤੇ ਮੈਂ ਜਿਹੜੇ ਤੁਸੀਂ ਡਾਕਟਰਾਂ ਦੀ ਗੱਲ ਕਰ ਰਹੇ ਹੋ, ਡਾਕਟਰ ਡਾਕਟਰ ਤਾਂ ਸਭ ਭੱਜੇ ਆਉਣਗੇ, ਮੈਂ ਗਰੰਟੀ ਦਿੰਦਾ ਤੁਹਾਨੂੰ। ਕੋਈ ਕੋਸ਼ਿਸ਼ ਹੀ ਨਹੀਂ ਕਰ ਲਿਆ। ਜਦੋਂ ਬੰਦਾ ਬਣ ਜਾਂਦਾ ਅੱਖਾਂ 'ਤੇ ਪਰਦਾ ਪੈ ਜਾਂਦਾ, ਉਹਨੂੰ ਪਤਾ ਨਹੀਂ ਰਹਿੰਦਾ ਇਲਾਕੇ 'ਚ ਕੀ ਹੋ ਰਿਹਾ, ਦੀਵੇ ਥੱਲੇ ਹਨੇਰਾ ਬਸ।
ਤੁਹਾਨੂੰ ਲੱਗਦਾ ਕਿ ਮੈਂ ਐਮ ਪੀ ਬਣ ਜਾਵਾਂਗਾ? ਕਿਉਂਕਿ ਤੁਹਾਨੂੰ ਪਤਾ ਧਾਕੜ ਦੇ ਇੱਕ ਆਪਣੇ ਪਾਰਟੀਆਂ ਨੇ, ਜਿਸ ਤਰ੍ਹਾਂ ਕਾਂਗਰਸ ਤਰਫੋਂ ਸੁਣ ਰਿਹਾ ਵੀ ਸ਼ੇਰ ਸਿੰਘ ਜੀ ਦੀ ਇੱਥੇ ਸ਼ਾਇਦ ਉਹਨੂੰ ਟਿਕਟ ਮਿਲ ਸਕਦੀ ਹੈ, ਭਾਜਪਾ ਤਰਫੋਂ ਸ਼ਾਇਦ ਰਾਣਾ ਆਪਣੇ ਰਾਣਾ ਸੋਢੀ ਨੂੰ ਜਾਂ ਆਮਲਾ ਨੂੰ ਮਿਲ ਸਕਦੀ ਹੈ, ਅਤੇ ਆਪ ਤਰਫੋਂ ਤੁਹਾਡੇ ਬੇਟੇ ਨੂੰ ਮਿਲ ਸਕਦੀ ਹੈ। ਅਤੇ ਇਹ ਲੋਕ ਆਉਣਗੇ ਤਾਂ ਕਿਸ ਤਰ੍ਹਾਂ ਤੁਸੀਂ ਆਪਣੇ ਆਪਣੇ ਵਜੂਦ ਨੂੰ ਅੱਗੇ ਕਰੋਗੇ, ਵੋਟਰਾਂ ਕੋਲ ਜਾਓਗੇ, ਜਦੋਂ ਕਿ ਇਸ ਟਾਈਮ ਬਸਪਾ ਦਾ ਇਸ ਹਲਕੇ 'ਤੇ ਖਾਸ ਕਰਕੇ ਪੰਜਾਬ 'ਚ ਵੀ ਜ਼ਿਆਦਾ ਇਹਨਾਂ ਦਬਦਬਾ ਨਹੀਂ ਹੈਗਾ?
ਗੱਲ ਸੁਣੋ ਜੀ, ਦਬਦਬਾ ਤਾਂ ਬਣਾਉਣਾ ਪੈਂਦਾ, ਇਸ ਕਰਕੇ ਇਹਨਾਂ ਤੋਂ ਮੈਨੂੰ ਕਿਸੇ ਦਾ ਕੋਈ ਡਰ ਨਹੀਂ, ਕਿਉਂਕਿ ਮੇਰੇ ਹੱਥਾਂ 'ਚ ਲੰਘੇ ਨੇ ਸਾਰੇ। ਜਿਹਦੇ ਜਿਹਦੇ ਤੁਸੀਂ ਨਾਂ ਲੈ ਨੇ, ਸਾਰਿਆਂ ਨੂੰ ਮੈਂ ਹੱਥਾਂ 'ਚ ਹੀ ਖੜ੍ਹਾ ਕੀਤਾ। ਕੋਈ ਮੈਂ ਕਿਸੇ ਕਿਸਮ ਦਾ, ਵੇਖੋ, ਮੈਂ ਕਿਸੇ ਦੇ ਬਰਖਲਾਫ ਨਹੀਂ ਬੋਲਣਾ ਚਾਹੁੰਦਾ, ਸਤਿਕਾਰਯੋਗ ਨੇ ਸਾਰੇ। ਇਲੈਕਸ਼ਨ ਲੜਨਾ, ਮੈਂ ਇੱਕ ਬੇਨਤੀ ਕਰਾਂਗਾ ਤੁਹਾਡੇ ਚੈਨਲ ਦੇ ਰਾਹੀਂ, ਕੋਈ ਵੀ ਕੈਂਡੀਡੇਟ ਕਿਸੇ 'ਤੇ ਜਾਤੀ ਬਿਆਨਬਾਜ਼ੀ ਨਾ ਕਰੇ, ਆਪਦੀ ਪਾਰਟੀ ਦੇ ਮੁੱਦੇ ਦੱਸੇ, ਅਤੇ ਨਹੀਂ ਤਾਂ ਉਹਨੂੰ ਕੋਈ ਬਰਦਾਸ਼ਤ ਨਹੀਂ ਕਰੂਗਾ। ਇਹੀ ਮੇਰੀ ਬੇਨਤੀ ਤੁਹਾਡੇ ਚੈਨਲ ਦੇ ਰਾਹੀਂ। ਇਲੈਕਸ਼ਨ ਲੜਨ ਜੀ ਸਦਕੇ ਜਿਹੜੀਆਂ ਚਾਰ ਪੰਜ ਪਾਰਟੀਆਂ ਨੇ ਆਪੋ ਆਪਣੇ ਮੁੱਦੇ ਲੈ ਕੇ ਜਾਣ। ਅੱਜ ਕੱਲ੍ਹ ਲੋਕ ਹਰ ਘਰ 'ਚ ਸਿਆਸਤ ਹੈ, ਹਰ ਘਰ 'ਚ ਲੀਡਰ ਹੈ, ਸਮਝਦੇ ਹਨ, ਸਮਝਾਉਣ ਦੀ ਕਿਸੇ ਨੂੰ ਕੋਈ ਲੋੜ ਨਹੀਂ, ਸਭ ਨੀਚੇ ਸੇ ਉੱਪਰ ਕਰ ਦਿੰਦੇ ਆ ਬਸ।
ਬਸਪਾ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਘੋਸ਼ਣਾ ਪੱਤਰ ਜਾਂ ਉਹਨਾਂ ਦੀ ਵਿਚਾਰਧਾਰਾ ਨੂੰ ਲੈ ਕੇ ਵੋਟਾਂ 'ਤੇ ਕੀ ਸੰਦੇਸ਼ ਦਿਓਗੇ, ਕਿਸ ਤਰ੍ਹਾਂ ਵੋਟ ਮੰਗੋਗੇ?
ਜਿਹੜੇ ਬਸਪਾ ਪਾਰਟੀ ਆ, ਇਹ ਇੱਕ ਗਰੀਬਾਂ ਦੀ ਪਾਰਟੀ ਹੈ। ਬਾਬਾ ਅੰਬੇਦਕਰ ਨੇ ਇਹ ਪਾਰਟੀ ਬਣਾਈ ਸੀ, ਬਾਪੂ ਕਾਂਸ਼ੀ ਰਾਮ ਨੇ, ਅੱਗੇ ਤੁਸੀਂ ਵੇਖਿਆ ਹੀ ਇੱਥੇ। ਇਹ ਗਰੀਬਾਂ ਦੀ ਪਾਰਟੀ ਹੈ, ਜਿਹੜੇ ਗਰੀਬਾਂ ਨਾਲ ਹੀ ਇਹ ਖੜ੍ਹਦੀ ਆ। ਪਿੰਡਾਂ ਦੇ ਵਿੱਚ ਜਿਹੜੀ ਬੇਰੁਜ਼ਗਾਰੀ, ਜਿਹੜੇ ਸਰਮਾਏਦਾਰ ਲੋਕ ਨੇ, ਉਹ ਜਿਹੜੇ ਪਿੰਡ 'ਚ ਅਜੇ ਤੱਕ ਐਮ ਪੀ ਦੇ ਵਿੱਚ ਉਸ ਪਿੰਡ ਪਿੰਡ ਪੰਜ ਪੰਜਵੀਂ ਦਾ ਸਕੂਲ ਹੈ, ਐਮ ਐਲ ਏ ਦੇ ਪਿੰਡ ਪਰਮਜੀਤ ਦੇ ਪੰਜਵੀਂ ਦਾ ਸਕੂਲ ਹੈ। ਗੱਲ ਇਹ ਤਾਂ ਨਹੀਂ ਸੀ ਪੜ੍ਹਨ ਦਿੰਦੇ ਲੋਕ ਵੀ ਇਹ ਜੇ ਲੋਕ ਪੜ੍ਹ ਲਿਖ ਗਏ ਅਤੇ ਸਾਨੂੰ ਸਾਡੇ ਅੱਗੇ ਖੜ੍ਹੇ ਹੋ ਜਾਣਗੇ, ਇਸ ਕਰਕੇ ਅਨਪੜ੍ਹਤਾ ਰਹੀ ਇੱਥੇ ਸਾਰੀ। ਸਾਰੇ ਲੀਡਰਾਂ ਨੇ ਇਹ ਕੰਮ ਕੀਤਾ। ਮੈਂ ਤਾਂ ਕਹਿੰਦਾ ਗਰੀਬਾਂ ਦੇ ਬੱਚੇ ਪੜ੍ਹ ਕੇ ਆਉਣ, ਚੰਗੇ ਉੱਚੇ ਅਫਸਰ ਬਣਨ ਅਤੇ ਵਧੀਆ ਬਣ ਕੇ ਆਪਦੇ ਘਰ ਦਾ ਰੁਜ਼ਗਾਰਾ ਚਲਾਉਣ ਅਤੇ ਆਪਦੇ ਮਾਂ ਪਿਓ ਦਾ ਰੁਜ਼ਗਾਰ ਚਲਾਉਣ ਅਤੇ ਸਾਰਾ ਉਹਨਾਂ ਦੇ ਘਰ ਦੀ ਜਿਹੜਾ ਪੇਟ ਭਰਨ।
ਹੁਣੇ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਇਹ ਕਹਿੰਦੇ ਜਿਹੜੇ ਵੀ ਟਿਕਟ ਦੇ ਚਾਹਵਾਨ ਨੇ, ਉਹਨਾਂ ਦੇ ਹੱਥੋਂ ਪਲੇ ਨੇ ਔਰ ਹੱਥੋਂ ਬਣਾ ਕੇ ਇਹਨਾਂ ਨੂੰ ਲੀਡਰ ਬਣਾਇਆ ਗਿਆ ਹੈ। ਔਰ ਜੇ ਇੱਥੇ ਸਿੰਘ ਪਿਓ ਪੁੱਤਰ 'ਚ ਫਸਦੇ ਨੇ ਤੇ ਸਿੰਘ ਫਸ ਜਾਣ, ਕੋਈ ਡਰ ਨਹੀਂ, ਪਿਓ ਪਿਓ ਹੀ ਹੁੰਦਾ ਹੈ ਤੇ ਪੁੱਤ ਪੁੱਤ ਹੀ ਹੁੰਦਾ ਹੈ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਸੁਰਿੰਦਰ ਗੋਇਲ, Punjab Tak, ਜਲਾਲਾਬਾਦ।